ਸਤਿ ਸ਼੍ਰੀ ਅਕਾਲ, On Punjabi tv ਤੁਸੀਂ ਦੇਖ ਰਹੇ ਹੋ ਤੇ ਮੈਂ ਹਾਂ ਸੁਖਵਿੰਦਰ ਸਿੰਘ। ਬੀਤੇ ਦਿਨੀ ਆਪਣੀਆਂ ਹੱਕੀ ਮੰਗਾਂ ਦੇ ਲਈ ਸਿੱਖਿਆ ਮੰਤਰੀ ਦੇ ਘਰ ਦੇ ਬਾਹਰ ਪ੍ਰਦਰਸ਼ਨ ਕਰ ਰਹੇ 5994 ETT ਬੇਰੁਜ਼ਗਾਰ ਅਧਿਆਪਕਾਂ ਦੇ ਉੱਤੇ ਇੱਕ SHO ਦੇ ਵੱਲੋਂ ਤਸ਼ੱਦਦ ਢਾਇਆ ਗਿਆ, ਫੋਰਸ ਦੇ ਵੱਲੋਂ ਮਾਰਕੁੱਟ ਵੀ ਕੀਤੀ ਗਈ ਉਸ ਧਰਨੇ ਨੂੰ ਖਦੇੜਨ ਦੇ ਲਈ। ਤੇ ਜਿਸ ਨੌਜਵਾਨ ਦਾ ਉਹ ਵੀਡੀਓ ਵਾਇਰਲ ਹੋ ਰਿਹਾ, ਬਲਵਿੰਦਰ ਕਾਕਾ ਨੇ, ਔਰ ਬਲਵਿੰਦਰ ਕਾਕਾ 5994 ETT ਬੇਰੁਜ਼ਗਾਰ ਅਧਿਆਪਕ ਯੂਨੀਅਨ ਦੇ ਨੁਮਾਇੰਦੇ ਨੇ। ਕੀ ਉੱਥੇ ਸਾਰਾ ਕੁਝ ਹੋਇਆ, ਕਿਵੇਂ SHO ਦੇ ਨਾਲ ਇਹ ਸਾਰੀ ਤਲਖਬਾਜ਼ੀ ਹੋਈ, ਸਾਰੀ ਗੱਲਬਾਤ ਕਰਾਂਗੇ। ਪਹਿਲਾਂ ਤਾਂ ਬਲਵਿੰਦਰ ਜੀ, ਸਮਾਂ ਦੇਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਹਾਂਜੀ, ਚੈਨਲ ਦੇ ਮਾਧਿਅਮ ਰਾਹੀਂ ਸਾਡੀ ਗੱਲ ਰੱਖਣ ਦੇ ਲਈ, ਬੇਰੁਜ਼ਗਾਰਾਂ ਦੀ ਗੱਲ ਰੱਖਣ ਦੇ ਲਈ ਆਪਣਾ On Punjab tv ਦਾ ਵੀ ਬਹੁਤ ਬਹੁਤ ਧੰਨਵਾਦ ਜੀ। ਤੇ
ਕੱਲ ਦੀਆਂ, ਬਲਵਿੰਦਰ ਜੀ, ਇੱਕ ਸਵਾਲ ਮੇਰਾ ਲੈ ਲਿਓ, ਕੱਲ ਦੀਆਂ ਤਸਵੀਰਾਂ ਜਿਹੜੀਆਂ ਸੀਗੀਆਂ ਉਹ ਬੇਹੱਦ ਮੈਨੂੰ ਲੱਗਦਾ ਵੀ ਦੁੱਖ ਵਾਲੀਆਂ ਤਸਵੀਰਾਂ ਨੇ, ਬੇਹੱਦ ਮਨ ਨੂੰ ਝੰਜੋੜਨ ਵਾਲੀਆਂ ਤਸਵੀਰਾਂ ਨੇ, ਲੋਕਤੰਤਰ ਦੇ ਘਾਣ ਦੀਆਂ ਤਸਵੀਰਾਂ ਨੇ। ਕੀ ਹੋਇਆ ਤੁਹਾਡੇ ਨਾਲ ਕੱਲ ਉੱਥੇ, SHO ਦੇ ਵੱਲੋਂ ਕੀ ਕੁਝ ਕੀਤਾ ਗਿਆ?
ਬਿਲਕੁਲ ਜੀ, ਤੁਸੀਂ ਲੋਕਤੰਤਰ ਦੀ ਗੱਲ ਕੀਤੀ ਆ ਕਿ ਆਗੂ ਆਸ਼ਕ ਅਯਾਸ਼ ਹੋ ਜਾਵੇ, ਬੁੱਢਿਆਂ ਨੂੰ ਗੱਲ ਸੂੰਦੀ ਨਹੀਂਓ, ਨਾਰੇ ਲਾਉਂਦੀ ਫਿਰੇ ਜਮਹੂਰੀਅਤ ਅੱਜ ਜਿਉਂਦੀ ਨਹੀਂਓ। ਸੋ ਇਸ ਕਰਕੇ ਜਮਹੂਰੀਅਤ ਜਿਉਂਦੀ, ਕਿਉਂਕਿ ਜਮਹੂਰੀਅਤ ਦਾ ਇਹਨਾਂ ਨੇ ਘਾਣ ਕੀਤਾ। ਜਿਸ ਤਰੀਕੇ ਦੇ ਨਾਲ ਸੱਤਾ ਦੇ ਵਿੱਚ ਇਹ ਆਮ ਆਦਮੀ ਪਾਰਟੀ ਵਾਅਦਾ ਕਰਕੇ ਆਈ ਸੀਗੀ ਕਿ ਜਦੋਂ ਵੀ ਸਰਕਾਰ ਸਾਡੀ ਬਣੇਗੀ ਤਾਂ ਸਭ ਤੋਂ ਪਹਿਲਾਂ ਜਿਹੜਾ ਮਸਲਾ ਹੱਲ ਵਿਧਾਨ ਸਭਾ ਦੇ ਵਿੱਚ ਬੇਰੁਜ਼ਗਾਰਾਂ ਦਾ ਹੋਊਗਾ, ਹਰਾ ਪੈਨ ਬੇਰੁਜ਼ਗਾਰੀ ਦੂਰ ਕਰਨ ਦੇ ਲਈ ਚੱਲੂਗਾ, ਤੁਹਾਡੀ ਆਪਣੀ ਸਰਕਾਰ ਹੋਊ, ਸੱਥਾਂ ਦੇ ਵਿੱਚੋਂ ਚੱਲੂਗੀ। ਪਰ ਜਦੋਂ ਅੱਜ ਬੇਰੁਜ਼ਗਾਰ ਸਿੱਖਿਆ ਮੰਤਰੀ ਦੇ ਪਿੰਡ ਗੰਭੀਰਪੁਰ ਆਪਣੀਆਂ ਹੱਕੀ ਮੰਗਾਂ ਨੂੰ ਉਠਾਉਣ ਦੇ ਲਈ, ਆਪਣਾ ਰੁਜ਼ਗਾਰ ਲੈਣ ਦੇ ਲਈ ਸਿੱਖਿਆ ਮੰਤਰੀ ਸਾਹਿਬ ਦੇ ਪਿੰਡ ਗੰਭੀਰਪੁਰ, ਪਿੰਡ ਭਾਵੇਂ ਉਹਨਾਂ ਦਾ ਗੰਭੀਰਪੁਰਾ, ਪਰ ਉਹ ਬੇਰੁਜ਼ਗਾਰਾਂ ਦੀ ਗੱਲ ਨੂੰ ਗੰਭੀਰਤਾ ਨਾਲ ਨਹੀਂ ਲੈਂਦੇ। ਉੱਥੇ ਜਦੋਂ ਬੇਰੁਜ਼ਗਾਰ ਪਹੁੰਚਦੇ ਆ ਆਪਣੀ ਗੱਲ ਰੱਖਣ ਦੇ ਲਈ ਕਿ ਸਾਡੀ ਗੱਲ ਸੁਣੀ ਜਾਵੇ, ਸਿੱਖਿਆ ਮੰਤਰੀ ਹਰਜੋਤ ਬੈਂਸ ਉੱਥੇ ਦੀ ਅਨੰਦਪੁਰ ਸਾਹਿਬ ਦੇ ਪੁਲਿਸ ਪ੍ਰਸ਼ਾਸਨ ਨੂੰ ਅੱਗੇ ਕਰ ਦਿੱਤਾ ਜਾਂਦਾ। ਤੇ ਜਦੋਂ ਆਪਣੀਆਂ ਮੰਗਾਂ ਉਠਾਉਂਦੇ ਨੇ ਰੋਸ ਤਾਂ ਉਹ ਵੀਡੀਓ ਤੁਹਾਡੇ ਕਿ ਕਿਸ ਤਰੀਕੇ ਦੇ ਨਾਲ ਭਾਵੇਂ ਵੀਰਾਂ ਦੀਆਂ ਭਰਾਵਾਂ ਦੀਆਂ ਲਾਠੀਆਂ ਮਾਰ-ਮਾਰ ਕੇ ਲੱਤਾਂ ਦੇ ਨਾਲ ਜ਼ਖਮ ਵੀ ਹੋਏ ਨੇ ਬਹੁਤ ਜ਼ਿਆਦਾ, ਫੋਟੋਆਂ ਵੀ ਵਾਇਰਲ ਹੋ ਤੇ ਪੱਗਾਂ ਤੱਕ ਉਤਾਰ ਦਿੱਤੀਆਂ ਜਾਂਦੀਆਂ ਨੇ, ਮੁੱਕੀਆਂ ਮੂੰਹਾਂ ਦੇ ਉੱਪਰ ਚਪੇੜਾਂ ਮਾਰੀਆਂ ਜਾਂਦੀਆਂ ਨੇ। ਜਦਕਿ ਇਸ ਗੱਲ ਦਾ ਪੰਜਾਬ ਦੀ ਜਿੰਨੀ ਵੀ ਭਰਾਤਰੀ ਜਥੇਬੰਦੀਆਂ ਨੇ ਉਹਨਾਂ ਨੇ ਇਸ ਗੱਲ ਦਿੱਤਾ, ਹੋਰ ਵੀ ਜਿੰਨੀਆਂ ਬੇਰੁਜ਼ਗਾਰ ਜਥੇਬੰਦੀਆਂ ਹੋਣ, ਭਾਵੇਂ ਮਜ਼ਦੂਰ ਜਥੇਬੰਦੀਆਂ, ਭਾਵੇਂ ਕਿਸਾਨ ਜਥੇਬੰਦੀਆਂ, ਭਾਵੇਂ ਮੁਲਾਜ਼ਮ ਜਥੇਬੰਦੀਆਂ, ਜਿਵੇਂ ਕਿ ਹੋਰ ਕਿੰਨੀਆਂ ਹੀ ਸਾਰੀਆਂ ਜਥੇਬੰਦੀਆਂ ਨੇ, ਜਿੰਨੀਆਂ ਵੀ ਜਥੇਬੰਦੀਆਂ ਸੀਗੀਆਂ, ਉਹਨਾਂ ਨੇ ਇਸ ਗੱਲ ਨੂੰ ਚੱਕਿਆ, ਇਸ ਤੇ ਐਕਸ਼ਨ ਲੈਤਾ। ਤਾਂ ਫਿਰ ਹੁਣ ਉਹੀ ਪ੍ਰਸ਼ਾਸਨ ਜਿਹੜਾ ਠੰਡੇ ਹੋ ਕੇ ਗੱਲ ਕਰ ਰਹੇ ਆ, ਕਿਉਂਕਿ ਵੀਡੀਓ ਦਾ ਜਿਹੜਾ ਸੋਸ਼ਲ ਮੀਡੀਆ ਇਸ ਕਰਕੇ ਇਹਨਾਂ ਦੀ ਬਹੁਤ ਜ਼ਿਆਦਾ ਨਿਖੇਧੀ ਹੋ ਰਹੀ ਆ। ਜਿੰਨਾ ਇਹਨਾਂ ਨੇ ਕੀਤਾ ਉਹਨਾਂ ਜਿਵੇਂ ਬਹੁਤ ਘੱਟ ਚੈਨਲ ਨੇ ਐਵੇਂ ਦੇ ਜਿਹੜੇ ਸੋਸ਼ਲ ਮੀਡੀਆ ਤਾਂ ਇੱਕ ਚਲੋ ਅਲੱਗ ਪਲੇਟਫਾਰਮ ਆ, ਜਿਹੜੇ ਪ੍ਰਿੰਟਿੰਗ ਮੀਡੀਆ ਦੇ ਘੱਟ ਖਬਰ ਆ ਰਹੀ ਆ, ਕਿੰਨੇ ਹੀ ਚੈਨਲ ਜਿਹੜੇ ਇਹਨਾਂ ਦੇ ਕਬਜ਼ੇ ਦੇ ਵਿੱਚ ਨੇ, ਜਿਨ੍ਹਾਂ ਦੇ ਉੱਪਰ ਇਹਨਾਂ ਨੇ ਸ਼ਿਕੰਜਾ ਨਹੀਂ ਚੱਲੀ। ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ। ਕੱਲ ਜਦੋਂ ਅਸੀਂ ਆਪਣੀਆਂ ਮੰਗਾਂ ਉਠਾਉਣ ਦੇ ਲਈ ਉੱਥੇ ਜਾਂਦੇ ਹਾਂ ਤਾਂ ਅੱਗੋਂ ਆ ਕੇ ਕਿਸ ਤਰ੍ਹਾਂ ਪ੍ਰਸ਼ਾਸਨ ਨੇ ਸਾਡੇ ਨਾਲ ਜੋ ਵਤੀਰਾ ਸਾਡੇ ਨਾਲ ਵਰਤਾਇਆ, ਜਿਸ ਤਰ੍ਹਾਂ ਦਾ ਜਮਹੂਰੀਅਤ ਦਾ ਘਾਣ ਕੀਤਾ, ਉਹ ਤੁਹਾਡੇ ਸਾਹਮਣੇ ਆ, ਵੀਡੀਓ ਦੇ ਵਿੱਚ ਵੀ ਦੇਖਿਆ ਤੁਸੀਂ। ਉਸ ਤੋਂ ਬਾਅਦ ਦਰਜਨ ਬੇਰੁਜ਼ਗਾਰ ਅਧਿਆਪਕਾਂ ਨੂੰ ਥਾਣੇ ਦੇ ਵਿੱਚ ਲਿਜਾਇਆ ਜਾਂਦਾ ਅਨੰਦਪੁਰ ਸਾਹਿਬ ਦੇ ਵਿੱਚ, ਤੇ ਦੇਰ ਰਾਤ ਜਦੋਂ ਜਥੇਬੰਦੀਆਂ ਦਾ ਉਹਨਾਂ ਦੇ ਉੱਪਰ ਪ੍ਰੈਸ਼ਰ ਪੈਂਦਾ, ਫਿਰ ਉਹ ਉੱਥੋਂ ਸਾਨੂੰ ਰਿਹਾ ਕਰਦੇ ਆ। ਤੇ ਉਸ ਤੋਂ ਬਾਅਦ ਅਸੀਂ ਤੁਰੰਤ ਜਿਸ ਜਗ੍ਹਾ ਤੇ, ਜਿਸ ਸਥਾਨ ਤੇ ਘਟਨਾਕ੍ਰਮ ਵਾਪਰਿਆ, ਉੱਥੇ ਅਸੀਂ ਪਹੁੰਚਦੇ ਹਾਂ। ਤੇ ਅੱਜ ਵੀ ਅਸੀਂ, ਬਾਰਿਸ਼ ਬਹੁਤ ਤੇਜ਼ ਹੋ ਰਹੀ, ਅੱਜ ਵੀ ਅਸੀਂ ਉੱਥੇ ਡਟੇ ਬੈਠੇ ਹਾਂ।
ਅੱਛਾ ਬਲਵਿੰਦਰ ਜੀ, ਜਿਹੜੇ SHO ਸੀਗੇ ਉੱਥੇ, ਕੀ ਉਹਨਾਂ ਦਾ ਨਾਮ ਹੈ, ਕਿੱਥੇ ਉਹ ਪੋਸਟਡ ਹੈਗੇ ਨੇ, ਔਰ ਉਹਨਾਂ ਦੇ ਨਾਲ ਇਹ ਸਾਰੀ ਜਦੋਂ ਤੁਹਾਨੂੰ ਗਲੇਵੇਂ ਤੋਂ ਫੜਿਆ ਔਰ ਫੜਨ ਤੋਂ ਬਾਅਦ ਤੁਹਾਨੂੰ ਜਿਸ ਤਰੀਕੇ ਦੇ ਨਾਲ ਵੀਡੀਓ ਦੇ ਵਿੱਚ ਸਾਰਾ ਕੁਝ ਦਿਖ ਰਿਹਾ, ਸਾਡੇ ਦੱਸਣ ਦੀ ਲੋੜ ਨਹੀਂ ਹੈ, ਜਿਸ ਤਰੀਕੇ ਦੇ ਨਾਲ ਧੂ ਕੇ ਖਿੱਚ ਧੂ ਕਰਕੇ ਤੁਹਾਨੂੰ ਪਿੱਛੇ ਲਿਜਾਇਆ ਗਿਆ, SHO ਦੇ ਨਾਲ ਗੱਲਬਾਤ ਕਿਵੇਂ ਸ਼ੁਰੂ ਹੋਈ ਔਰ ਇੰਨੀ ਤਲਖੀ ਚ SHO ਕਿਵੇਂ ਆਏ? ਕੋਈ ਤੁਹਾਡੇ ਵੱਲੋਂ ਹਿੰਸਕ ਪ੍ਰਦਰਸ਼ਨ ਕੀਤਾ ਜਾ ਰਿਹਾ ਸੀ ਉੱਥੇ?
ਨਹੀਂ, ਸਾਡੇ ਵੱਲੋਂ ਹਿੰਸਕ ਤਾਂ ਕੁਛ ਨਹੀਂ, ਉਹ ਤਾਂ ਇਹ ਅਨੰਦਪੁਰ ਸਾਹਿਬ ਤੋਂ ਨੇ ਇਹ ਆਪਣਾ SHO, ਤੇ ਸਾਡੇ ਵੱਲੋਂ ਕੋਈ ਹਿੰਸਕ ਨਹੀਂ, ਨਾ ਹੀ ਕੋਈ ਭੱਦੀ ਸ਼ਬਦਾਵਲੀ, ਕਿਉਂਕਿ ਸਾਨੂੰ ਪਤਾ ਨਾ ਅਸੀਂ ਅਧਿਆਪਕ ਕਿੱਤੇ ਨੂੰ ਬਿਲੋਂਗ ਕਰਦੇ ਹਾਂ, ਭਾਵੇਂ ਅਜੇ ਬੇਰੁਜ਼ਗਾਰ ਹਾਂ, ਪਰ ਅਸੀਂ ਜੋ ਵੀ ਟੈਸਟ ਵਗੈਰਾ ਨੇ ਉਹ ਕਲੀਅਰ ਕਰਕੇ ਇੱਥੇ ਪਹੁੰਚੇ ਹਾਂ, ਸਟੱਡੀ ਕੀਤੀ, ਤੇ ਸਾਡੇ ਵੱਲੋਂ ਕੋਈ ਐਵੇਂ ਦੀ ਭੱਦੀ ਸ਼ਬਦਾਵਲੀ ਨਹੀਂ। ਸਾਨੂੰ ਪਤਾ ਕਿ ਸਾਡਾ ਇਹ ਰਾਈਟ ਆ, ਅਸੀਂ ਉਸ ਰਾਈਟ ਦੇ ਥਰੂ ਹੀ ਆਪਣੀਆਂ ਮੰਗਾਂ ਦੀ ਜਿਹੜੀ ਡਿਮਾਂਡ ਕਰਦੇ ਸੀ ਤੇ ਆਪਣੀਆਂ ਮੰਗਾਂ ਜ਼ਾਹਰ ਕਰਦੇ ਸੀ, ਭਾਵੇਂ ਰੋਸ ਦੇ ਰੂਪ ਦੇ ਵਿੱਚ ਹੋਵੇ, ਪਰ ਸਾਡੇ ਵੱਲੋਂ ਕੋਈ ਇਸ ਤਰੀਕੇ ਦਾ ਨਹੀਂ ਕਿ ਉਹਨਾਂ ਨੂੰ ਪਰਸਨਲ ਕੋਈ ਜਾਂ ਕੋਈ ਭੱਦੀ ਸ਼ਬਦਾਵਲੀ ਵਰਤੀ ਹੋਵੇ ਜਾਂ ਕੋਈ ਵੀ ਕੋਈ ਐਵੇਂ ਦਾ ਅਪਸ਼ਬਦ ਬੋਲੇ। ਉਹ ਸਾਨੂੰ ਇਸ ਗੱਲ ਦਾ ਨਹੀਂ ਪਤਾ ਕਿ ਉਹ ਕਿਸ ਤਰੀਕੇ ਦੇ ਨਾਲ ਖੁਦ, ਚਲੋ ਅਸੀਂ ਸਾਰੀ ਜਥੇਬੰਦੀ ਆ, ਇਹ ਚਲੋ ਮੇਰੇ ਨਾਲ ਹੋਇਆ ਇਸ ਕਰਕੇ ਆਪਾਂ ਗੱਲ ਕਰਦੇ ਹਾਂ, ਪਰ ਸਾਡੀ 5994 ਬੇਰੁਜ਼ਗਾਰ ਜਥੇਬੰਦੀ ਆ, ਉਸ ਦੇ ਦੌਰਾਨ ਜਦੋਂ ਅਸੀਂ ਇਹ ਧਰਨਾ ਰੱਖਿਆ ਸੀਗਾ, ਚਲੋ ਮੇਰੇ ਨਾਲ ਹੋ ਗਿਆ, ਚਲੋ ਪਰਸਨਲ ਅਟੈਕ, ਇਸ ਚੀਜ਼ ਦਾ ਤਾਂ ਨਹੀਂ ਸਾਨੂੰ ਮਤਲਬ ਪਤਾ ਲੱਗਿਆ ਕਿ ਕਿਉਂ ਉਹਨਾਂ ਨੇ ਖੁਦ ਸਾਡੇ ਨਾਲ, ਮੇਰੇ ਨਾਲ ਐਵੇਂ ਕੀਤਾ, ਉਸ ਚੀਜ਼ ਦਾ ਨਹੀਂ ਪਤਾ। ਪਰ ਹਾਂ ਇਹ ਜ਼ਰੂਰ ਆ ਕਿ ਅਸੀਂ ਇਹ ਤੋਂ ਇਹ ਜੋ ਵੀ ਘਟਨਾਕ੍ਰਮ ਵਾਪਰਿਆ ਇਹ ਤੋਂ ਅਸੀਂ ਦੇਖ ਕੇ ਅਸੀਂ ਡੋਲਣ ਵਾਲੇ ਨਹੀਂ ਹੈਗੇ। ਜੇ ਸੋਚਿਆ ਜਾਵੇ
ਅੱਛਾ, ਇਹ ਸ਼ਬਦ ਯਾਦ ਨੇ, ਸ਼ਬਦ ਯਾਦ ਨੇ ਤੁਹਾਨੂੰ, ਮਾਫ ਕਰਨਾ, ਸ਼ਬਦ ਯਾਦ ਨੇ ਤੁਹਾਨੂੰ ਜੋ SHO ਨੇ ਮੌਕੇ ਦੇ ਉੱਤੇ ਕਿਹਾ ਜਦੋਂ ਤੁਹਾਡਾ ਗਲਾ ਫੜਿਆ ਔਰ ਤੁਹਾਨੂੰ ਧੂਇਆ, ਮਾਰਿਆ ਕੁੱਟਿਆ ਉਦੋਂ?
ਉਹਦਾ ਉਸ ਮਤਲਬ ਕਿਉਂਕਿ ਸ਼ੋਰ ਜ਼ਿਆਦਾ ਸੀਗਾ, ਇਹ ਤਾਂ ਨਹੀਂ ਪਤਾ ਲੱਗਿਆ, ਕਿਉਂਕਿ ਇੱਕ ਮਤਲਬ ਹਾਂ ਉਹ ਬੋਲੇ ਨੇ, ਕੋਈ ਗਲਤ ਹੀ ਬੋਲੇ ਨੇ ਕਿ ਇਹਨਾਂ ਨੂੰ ਚੱਕੋ ਜਾਂ ਕਿਵੇਂ ਵੀ ਕੋਈ, ਚਲੋ ਕਈ ਵਾਰ ਸ਼ਬਦ ਨਹੀਂ ਤੁਹਾਨੂੰ ਪਤਾ ਵੀ ਮਤਲਬ ਬੋਲੇ ਆ ਪ੍ਰੋਪਰ ਵੀ ਜਿਵੇਂ ਨਹੀਂ ਯਾਦ ਹੈਗੀ ਉਸ ਚੀਜ਼ ਨੂੰ ਲੈ ਕੇ, ਪਰ ਹਾਂ ਲਿਆ ਕਿ ਉਹਨਾਂ ਨੇ ਕਿਹਾ ਕਿ ਇਹਨਾਂ ਨੂੰ ਚੱਕੋ, ਜੋ ਵੀ ਚਲੋ ਅੱਗੇ ਜਿਵੇਂ ਵੀ ਹੁੰਦਾ, ਤੇ ਉਹਨਾਂ ਨੇ ਬੋਲ ਕੇ ਫੇਰ ਕਿਹਾ, ਫੇਰ ਸਾਨੂੰ ਚੱਕ ਚੱਕ ਕੇ ਸੁੱਟਿਆ। ਇਹ ਇੱਕ ਗੱਲ ਹੋਰ, ਇਹ ਜਿਹੜੀ ਵੀਡੀਓ ਬਣੀ ਆ, ਇਹ ਇੱਕ ਜਦੋਂ ਮਤਲਬ ਧੱਕੇ ਮਾਰਦਿਆਂ ਦੀ ਭਾਵੇਂ ਮੁੱਕੀਆਂ ਮਾਰਦਿਆਂ ਦੀ ਆ, ਉਸ ਤੋਂ ਬਾਅਦ ਮੇਰੇ ਖੁਦ ਦੇ 2-3 ਡਾਂਗਾਂ ਮਾਰੀਆਂ ਨੇ ਤੇ ਉਹ ਜਿਹੜੀ ਡਾਂਗ ਵੱਜਦੀ ਆ ਉਹ ਮੇਰੇ ਲੱਤ ਦੇ ਉੱਪਰ ਟੁੱਟ ਜਾਂਦੀ ਆ। ਤੇ ਹਾਂਜੀ, ਉਹ ਵੀਡੀਓ ਅਸਲ 'ਚ ਆਈ ਨਹੀਂ, ਸਾਹਮਣੇ ਨਹੀਂ ਆਈ ਜਾਂ ਬਣੀ ਨਹੀਂ, ਕਿਉਂਕਿ ਬਹੁਤ ਜ਼ਿਆਦਾ ਭਗਦੜ ਮੱਚ ਜਾਂਦੀ ਹੈ।
ਅੱਛਾ।
ਉਹ ਡਾਂਗ ਜ਼ਰੂਰ ਟੁੱਟੀ ਆ, ਤੇ ਹੌਸਲੇ ਬੁਲੰਦ ਹੋਏ ਨੇ, ਸਾਡੇ ਹੌਸਲੇ ਨਹੀਂ ਟੁੱਟਦੇ। ਇਸ ਕਰਕੇ ਪੰਜਾਬ ਭਾਵੇਂ ਪ੍ਰਸ਼ਾਸਨ ਹੈ, ਇਹ ਗੱਲ ਤਾਂ ਨੋਟ ਕਰ ਲਵੇ, ਆਪਣੇ ਚੈਨਲ ਦੇ ਮਾਧਿਅਮ ਰਾਹੀਂ ਵੀ ਦੱਸ ਦਿੰਦੇ ਹਾਂ ਕਿ ਅਸੀਂ ਡਰਨ ਵਾਲੇ ਨਹੀਂ, ਅਸੀਂ ਪੰਜਾਬ ਦੀ ਧਰਤੀ ਨੂੰ ਬਿਲੋਂਗ ਕਰਦੇ ਹਾਂ। ਸੂਰਵੀਰ ਯੋਧਿਆਂ ਦੀ ਧਰਤੀ ਆ, ਸਾਡੇ ਪੁਰਖਿਆਂ ਦਾ ਇਤਿਹਾਸ ਆ, ਜਿਹਤੋਂ ਅਸੀਂ ਪ੍ਰੇਰਨਾ ਲੈ ਕੇ ਅੱਜ ਇਸ ਮੈਦਾਨ ਦੇ ਵਿੱਚ ਉਤਰੇ ਹੋਏ ਹਾਂ। ਡਰਦੇ ਨਹੀਂ, ਆਪਣਾ ਰੁਜ਼ਗਾਰ।
ਇਸ ਤੋਂ ਬਾਅਦ ਥਾਣੇ ਲੈ ਕੇ ਗਏ ਤੁਹਾਨੂੰ, ਉੱਥੇ ਕਿਸ ਤਰੀਕੇ ਦਾ ਵਤੀਰਾ ਸੀਗਾ? ਉੱਥੇ ਵੀ ਕੋਈ ਮਾਰਕੁੱਟ ਹੋਈ? ਉੱਥੇ ਕਿਸ ਤਰੀਕੇ ਦੇ ਨਾਲ ਪੇਸ਼ ਆਇਆ ਪ੍ਰਸ਼ਾਸਨ?
ਨਹੀਂ, ਪਹਿਲਾਂ ਤਾਂ ਜਿਹੜਾ ਦੇਖੋ ਵਤੀਰਾ ਤਾਂ ਉਹਨਾਂ ਦਾ ਉਹੀ ਸੀਗਾ ਜੋ ਉਸ ਸੜਕ ਦੇ ਉੱਪਰ ਦਿਖਿਆ, ਪਰ ਉਸ ਤੋਂ ਬਾਅਦ ਜਦੋਂ ਜਥੇਬੰਦੀਆਂ ਨੇ ਇਸ ਗੱਲ ਨੂੰ ਲੈਤਾ, ਉਸ ਨੂੰ ਫਿਰ ਨਾਲ ਪ੍ਰੈਸ ਨੋਟ ਜਾਰੀ ਕਰੇ, ਵੀਡੀਓ ਪਾਈਆਂ ਅਤੇ ਉਹਨਾਂ ਨੂੰ ਫੋਨ ਆਈਆਂ ਨੇ ਨਾਲ ਦੀ ਨਾਲ, ਤੇ ਉਸ ਤੋਂ ਬਾਅਦ ਉਹ ਠੰਡੇ ਹੋਏ ਆ। ਉਹਨਾਂ ਨੂੰ ਇਹ ਪਤਾ ਸੀ ਕਿਉਂਕਿ ਜਿਸ ਤਰੀਕੇ ਦੇ ਨਾਲ ਹੁਣ ਸੋਸ਼ਲ ਮੀਡੀਆ ਦੇ ਉੱਪਰ ਇਹ ਗੱਲ ਚੱਲ ਰਹੀ ਆ, ਉਸ ਤੋਂ ਬਾਅਦ ਉਹ ਠੰਡੇ ਹੋਏ ਆ। ਪਹਿਲਾਂ ਉਹਨਾਂ ਦਾ ਵਤੀਰਾ ਉਸੇ ਤਰ੍ਹਾਂ ਸੀ, ਜਦੋਂ ਜਥੇਬੰਦੀਆਂ ਨੇ ਇਹ ਆਪਣਾ DTF ਜਥੇਬੰਦੀ ਆ, ਡੈਮੋਕ੍ਰੇਟਿਕ ਆਪਣਾ ਅਧਿਆਪਕਾਂ ਦੀ ਮੁਲਾਜ਼ਮਾਂ ਦੀ ਜਥੇਬੰਦੀ ਆ, ਜਦੋਂ ਸਾਰਿਆਂ ਨੇ ਹੋਰ ਵੀ ਜਥੇਬੰਦੀਆਂ ਭਾਵੇਂ ਕਿਸਾਨ ਜਥੇਬੰਦੀਆਂ, ਮਜ਼ਦੂਰ ਜਥੇਬੰਦੀਆਂ ਨੇ ਜਦੋਂ ਇਸ ਗੱਲ ਨੂੰ ਲਿਆ, ਫਿਰ ਉਹ ਠੰਡੇ ਹੋਏ, ਕਿਉਂਕਿ ਉਹਨਾਂ ਨੂੰ ਪਤਾ ਸੀਗਾ ਕਿ ਮੁੱਦਾ ਜ਼ਿਆਦਾ ਭਖ ਜੂਗਾ। ਤੇ ਜਿਸ ਤਰੀਕੇ ਨਾਲ ਉਹਨਾਂ ਨੇ ਸਾਡੇ ਨਾਲ ਕੀਤਾ ਮੁੱਦਾ, ਜਿਵੇਂ ਬਾਕੀ ਪ੍ਰਿੰਟ ਮੀਡੀਆ ਹੋਵੇ ਭਾਵੇਂ ਚੈਨਲ ਨੇ, ਨਿਊਜ਼ ਚੈਨਲ ਨੇ, ਉਹਨਾਂ ਨੇ ਨਹੀਂ ਰੱਖਿਆ, ਗਿਣਤੀ ਦੇ ਨੇ ਇਹ ਗੱਲ ਨੂੰ ਰੱਖਿਆ। ਤੁਹਾਡਾ ਧੰਨਵਾਦ ਕਰਦੇ ਹਾਂ ਜੀ, ਤੁਸੀਂ ਸਾਡੇ ਨਾਲ ਗੱਲਬਾਤ ਵੀ ਕੀਤੀ ਆ ਤੇ ਸਾਡੀ ਗੱਲ।
ਅੱਛਾ, ਇਹ ਆਪਾਂ ਬਲਵਿੰਦਰ ਜੀ ਤਸਵੀਰਾਂ ਦੇਖਦੇ ਹਾਂ, ਇਹੀ ਸਿੱਖਿਆ ਮੰਤਰੀ ਤੁਹਾਡੇ ਨਾਲ ਧਰਨਿਆਂ ਦੇ ਵਿੱਚ ਵੀ ਨਜ਼ਰ ਆਏ ਜਦੋਂ ਪਹਿਲੀਆਂ ਸਰਕਾਰਾਂ ਸੀਗੀਆਂ। ਇਹ ਤਸਵੀਰਾਂ ਕਦੋਂ ਦੀਆਂ ਹੋ ਸਕਦੀਆਂ ਨੇ, ਕਦੋਂ ਦੀਆਂ ਨੇ ਤਸਵੀਰਾਂ, ਜਾਂ ਇਦਾਂ ਦਾ ਹੈ ਸੀ ਵੀ ਵਾਕਈ ਤੁਹਾਡੇ ਨਾਲ ਪਹਿਲਾਂ ਧਰਨਿਆਂ ਦੇ ਵਿੱਚ ਬੈਠੇ ਤੁਹਾਡੇ ਹੱਕਾਂ ਦੇ ਲਈ ਆਪ ਆਵਾਜ਼ ਬੁਲੰਦ ਕਰਦੇ ਰਹੇ?
ਹਰਜੋਤ ਬੈਂਸ ਦੀ ਗੱਲ ਕਰਦੇ ਹੋ ਤੁਸੀਂ, ਸਿੱਖਿਆ ਮੰਤਰੀ।
ਜੀ ਜੀ।
ਇਹ ਨਾ ਮਤਲਬ ਪਹਿਲਾਂ ਧਰਨਾ ਚੱਲ ਰਿਹਾ ਸੀਗਾ, ਇਹ ਆਪਣਾ 94 ਦੇ ਵਿੱਚ ਕੁਝ ਸਾਥੀ ਜਿਹੜੇ ਜੁਆਇਨ ਕਰ ਚੁੱਕੇ ਨੇ, ਅਜੇ ਉਹਦੇ ਭਰਤੀ ਦੇ ਉੱਪਰ ਵੀ ਅਜੇ ਥੋੜਾ ਇਸ ਸਰਕਾਰ ਦੀਆਂ ਨਾਕਾਮੀਆਂ ਕਾਰਨ ਹੀ, ਜਿਹੜਾ ਭਾਵੇਂ ਡਿਪਾਰਟਮੈਂਟ ਦੀਆਂ ਨਾਕਾਮੀਆਂ ਦੇ ਕਾਰਨ ਉਹਦੇ ਉੱਪਰ ਅਜੇ ਇਹਨਾਂ ਨੇ ਇੱਕ ਹਿਸਾਬ ਦਾ ਰੋਕ ਹੀ ਲਾ ਦਿੱਤੀ ਆ। ਤੇ ਉਹ ਜਦੋਂ ਧਰਨੇ ਤੇ ਬੈਠੇ ਸੀ ਉਦੋਂ ਇਹ ਮਤਲਬ ਆਉਂਦੇ ਆ, ਮਤਲਬ ਇੱਕ ਹਿਸਾਬ ਦੀਆਂ ਮਿੱਠੀਆਂ ਗੋਲੀਆਂ ਦੇ ਕੇ ਜਾਂਦੇ ਆ ਕਿ ਅਸੀਂ ਤੁਹਾਡਾ ਕੰਮ ਕਰਦੇ ਆ। ਉਹਨਾਂ ਦਾ ਸਾਥੀਆਂ ਦਾ ਮਤਲਬ ਮੰਨ ਕੇ ਚੱਲੋ 50-60% ਕੰਮ ਹੋ ਚੁੱਕਿਆ। ਅਜੇ ਅਸੀਂ ਵੀ ਉਸੇ ਲੱਗੇ ਹੋਏ ਆ। ਜਦੋਂ ਉੱਥੇ ਸਾਥੀ ਟੈਂਕੀ ਦੇ ਉੱਪਰ ਚੜ੍ਹੇ ਹੋਏ ਸੀ ਤਾਂ ਉਦੋਂ ਇਹ ਧਰਨੇ ਦੇ ਨੀਚੇ ਆਏ ਸੀ। ਹਾਂ, ਇਹ ਜ਼ਰੂਰ ਇਹ ਗੱਲ ਚਲੋ ਸਿੱਖਿਆ ਮੰਤਰੀ ਨੇ, ਪੰਜਾਬ ਦੇ ਜਿਹੜੇ ਇਸ ਮੌਜੂਦਾ ਮੁੱਖ ਮੰਤਰੀ ਨੇ ਸਰਦਾਰ ਭਗਵੰਤ ਸਿੰਘ ਮਾਨ, ਉਹ ਜਦੋਂ ਸਾਡਾ ਦਾ ਧਰਨਾ ਲੱਗਦਾ ਸੀ ਉਹ ਬਹੁਤ ਟੋਟਕੇ ਕੱਸਦੇ ਸੀਗੇ, ਭਾਵੇਂ ਉਹ ਜਿਵੇਂ ਤੁਸੀਂ ਕਿਉਂਕਿ ਉਹ ਦੇ ਉੱਪਰ ਗੱਲ ਕਰਦੇ, ਸਾਡੇ ਧਰਨਿਆਂ ਦੇ ਉੱਪਰ ਆਉਂਦੇ ਜਿੰਨੇ ਅਮਨ ਅਰੋੜਾ ਆਪਣੇ ਜਿਹੜੇ ਇਹ ਨੇ ਤੇ ਹਰਪਾਲ ਚੀਮਾ ਜੀ, ਹੋਰ ਕਿੰਨੇ ਹੀ ਜਿਹੜੇ ਨਾਮ ਨੇ ਦਰਜਨਾਂ ਦੀ ਗਿਣਤੀ ਦੇ ਵਿੱਚ ਜਿਹੜੇ ਸਾਡੇ ਧਰਨਿਆਂ ਦੇ ਉੱਪਰ ਆਉਂਦੇ ਤੇ ਇਹ ਕਹਿੰਦੇ ਕਿ ਜਦੋਂ ਤੁਸੀਂ ਸਾਨੂੰ ਇੱਕ ਵਾਰੀ ਆਪਣੀ ਸਰਕਾਰ ਨੂੰ ਤੁਹਾਡੀ ਆਪਣੀ ਤੇ ਜਿਸ ਤਰੀਕੇ ਦੇ ਨਾਲ ਇਹ ਗੱਲ ਲੈ ਕੇ ਆਏ ਨੇ, ਪਰ ਅੱਜ ਇਹ ਦਿਨ ਪਰ ਦਿਨ ਇਹੀ ਸਿੱਖਿਆ ਕ੍ਰਾਂਤੀ ਦਾ ਜਿਹੜਾ ਢੋਂਗ ਰਚ ਰਹੇ ਨੇ, ਉਹਦਾ ਤਾਂ ਵੈਸੇ ਸੋਸ਼ਲ ਮੀਡੀਆ ਦੇ ਉੱਪਰ ਵੀ ਸਾਰਾ ਤੁਹਾਨੂੰ ਪਤਾ ਚੁੱਕੀ ਆ।
ਮੌਕਾ ਦਿਓ।
ਤੇ ਉਹ ਬਾਕੀ ਸ਼ੀਸ਼ਾ ਉਹਦਾ ਕੱਲ ਸੀਗਾ, ਅਸਲੀਅਤ ਉਹਦੀ ਸਾਹਮਣੇ ਕੱਲ ਵੀਡੀਓ ਦੇ ਵਿੱਚ ਵਾਪਰਿਆ ਸਾਡੇ ਨਾਲ।
ਅੱਛਾ ਬਲਵਿੰਦਰ ਜੀ, ਇੱਕ ਅੱਧਾ ਸਵਾਲ ਲਊਂਗਾ ਹੋਰ। ਮਨ ਭਰਦਾ ਹੈ ਜਦੋਂ ਇਹ ਸਾਰਾ ਕੁਝ ਆਪਣੇ ਨਾਲ ਹੁੰਦਾ ਦੇਖਦੇ ਹੋ? ਮਨ ਇੰਨਾ ਪੜ੍ਹ ਲਿਖ ਕੇ ਫੇਰ ਸਰਕਾਰਾਂ ਦੀਆਂ ਡਾਂਗਾਂ, ਪੁਲਿਸ ਦੀਆਂ ਡਾਂਗਾਂ, ਪੁਲਿਸ ਦੀ ਤਸ਼ੱਦਦ, ਪੱਗਾਂ ਲੱਥਣੀਆਂ, ਮਨ ਭਰਦਾ, ਮਨ ਦੇ ਵਿੱਚ ਦੁੱਖ ਆਉਂਦਾ?
ਦੇਖੋ ਉਹ ਤਾਂ ਹੁੰਦਾ ਹੀ ਆ, ਕਿਉਂਕਿ ਆਪਾਂ ਹਰ ਇੱਕ ਇਨਸਾਨ ਆ ਜੇ ਇਮੋਸ਼ਨ ਹੁੰਦੇ ਆ ਹਨਾ ਜੀ ਹਰੇਕ ਦੇ। ਜਦੋਂ ਆਪਾਂ ਆਪਣੇ ਘਰ ਦੇ ਹਾਲਾਤ ਦੇਖਦੇ ਹਾਂ, ਘਰ ਦੀਆਂ ਮਜਬੂਰੀਆਂ ਦੇਖਦੇ ਹਾਂ, ਕਿਸ ਤਰੀਕੇ ਦੇ ਨਾਲ ਆਪਾਂ ਨੂੰ ਮਾਂ ਬਾਪਾਂ ਨੇ ਪੜ੍ਹਾ ਲਿਖਾ ਕੇ ਇੱਥੇ ਤੱਕ ਪਹੁੰਚਾਇਆ। ਘੱਟੋ ਘੱਟ ਲੱਖਾਂ ਦਾ ਖਰਚਾ ਹੋਇਆ, ਪਹਿਲਾਂ ETT ਕੀਤੀ, ਉਸ ਤੋਂ ਬਾਅਦ ਟੈਸਟ ਕਲੀਅਰ ਕੀਤੇ, ਉਸ ਤੋਂ ਬਾਅਦ ਇੱਥੇ ਤੱਕ ਪਹੁੰਚੇ ਹਾਂ। ਜਦੋਂ ਅਸੀਂ ਨੂੰ ਸੋਚਦੇ ਹਾਂ, ਇਹ ਤਾਂ ਜ਼ਰੂਰ ਆ ਕਿ ਅਸੀਂ ਇਤਿਹਾਸ ਪੜ੍ਹਿਆ ਹੋਇਆ ਸਾਡਾ, ਜਿੰਨੇ ਵੀ ਯੋਧੇ ਹੋਏ ਆ ਸਾਡੇ ਪੰਜਾਬ ਦੇ, ਉਹ ਪੜ੍ਹ ਕੇ ਤਾਂ ਹੀ ਅੱਜ ਇਸ ਮੈਦਾਨ ਦੇ ਵਿੱਚ ਉਤਰੇ ਹਾਂ। ਪਰ ਮਨ ਤਾਂ ਦੇਖੋ, ਜੇ ਆਪਣੇ ਇਮੋਸ਼ਨ ਮਰ ਗਏ ਫਿਰ ਇਨਸਾਨੀਅਤ ਵੀ ਤਾਂ ਖਤਮ ਹੋ ਗਈ ਹੈ ਨਾ। ਤਾਂ ਇਸ ਕਰਕੇ ਇਮੋਸ਼ਨਲ ਤਾਂ ਹੋ ਜਾਂਦਾ ਬੰਦਾ ਕਦੇ ਨਾ ਕਦੇ, ਕਿਉਂਕਿ ਹਾਲਾਤ ਦੇਖ ਕੇ, ਮਾਂ ਬਾਪਾਂ ਵੱਲ ਦੇਖ ਕੇ ਹੋ ਜਾਂਦਾ। ਪਰ ਹਾਂ ਇਹ ਆ ਵੀ ਸਾਡੇ ਨਿਸ਼ਚੇ, ਦ੍ਰਿੜ ਨਿਸ਼ਚੇ ਨੇ, ਪੂਰਾ ਅਸੀਂ ਲੜਾਂਗੇ ਜਦੋਂ ਤੱਕ ਸਾਡੀਆਂ ਜਿਹੜੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ।
ਆਖਰੀ ਸਵਾਲ ਲਊਂਗਾ, ਉਹ ਵੀਡੀਓ ਤੁਹਾਡੇ ਪਰਿਵਾਰ ਨੇ ਵੀ ਦੇਖਿਆ ਹੋਊਗਾ, ਤੁਹਾਡੇ ਮਾਂ-ਬਾਪ ਨੇ ਵੀ ਦੇਖਿਆ ਹੋਊਗਾ, ਮਾਂ ਦਾ ਕੀ ਰਿਐਕਸ਼ਨ ਸੀਗਾ ਉਸ ਵੀਡੀਓ ਨੂੰ ਦੇਖਣ ਤੋਂ ਬਾਅਦ? ਤੁਹਾਡੇ ਨਾਲ ਮਾਂ ਦੀ ਫਿਰ ਕੀ ਗੱਲਬਾਤ ਹੋਈ ਜਦੋਂ ਉਸ ਵੀਡੀਓ ਨੂੰ ਮਾਂ ਨੇ ਦੇਖਿਆ?
ਉਹ ਦੇਖੋ ਹਰ ਇੱਕ ਇੱਕ ਬਣ ਜਾਂਦਾ ਹੈ ਜਦੋਂ ਦੇਖਦੇ ਆ ਮਾਂ-ਬਾਪ, ਕਿਉਂਕਿ ਆਪਣੇ ਅਸੀਂ ਦਰਮਿਆਨੇ ਘਰਾਂ ਤੋਂ ਆ, ਹਜੇ ਉਸ ਸੋਸ਼ਲ ਮੀਡੀਆ ਆ ਗਿਆ, ਗੱਲਬਾਤ ਘਰਾਂ 'ਚ ਪਹੁੰਚ ਜਾਂਦੀ ਹੈ ਜਲਦੀ ਤੋਂ ਜਲਦੀ, ਕਿਉਂਕਿ ਜਾਂ ਕੋਈ ਪਿੰਡ ਦੇ ਵਿੱਚੋਂ ਹੋਰ ਕੋਈ ਦਿਖਾ ਦਿੰਦਾ ਜਾਂ ਭਾਵੇਂ ਕੋਈ ਰਿਸ਼ਤੇਦਾਰ ਹੋਵੇ ਉਹ ਦਿਖਾ, ਪਰ।
ਉਸ ਗੱਲ ਨੂੰ ਹਾਂਜੀ, ਉਹ ਦੇਖਦੇ ਆ ਜਦੋਂ ਗੱਲ ਕਰਦੇ ਆ ਕਿ ਪੁੱਤ ਤੂੰ ਕਿਉਂ ਇੰਨਾ ਤੇਰੇ ਨਾਲ ਕਿਉਂ ਮਾੜਾ ਕਰ ਰਹੇ ਆ, ਵੀ ਮਤਲਬ ਤੁਹਾਡੇ ਨਾਲ ਐਵੇਂ ਕਿਉਂ ਮਾੜਾ ਕਰ ਰਹੇ ਆ, ਕਿਉਂਕਿ ਸਾਰੇ ਜਿੰਨੇ ਆਏ ਹੋਏ ਆ ਸਾਰੇ ਮਾਵਾਂ ਦੇ ਪੁੱਤ ਨੇ, ਮਾਵਾਂ ਦੀਆਂ ਧੀਆਂ ਨੇ, ਸਾਰੇ ਜਿੰਨੇ ਵੀ ਨੇ।
ਭਾਵੁਕ ਹੋ ਰਹੇ ਹੋ ਤੁਸੀਂ?
ਤਾਂ ਹੁੰਦਾ ਤਾਂ ਹੈ ਉਹ ਜ਼ਿਆਦਾ ਤਾਂ ਗੱਲ ਨਹੀਂ ਕੀਤੀ ਮੈਂ ਖੁਦ ਵੀ, ਅਸੀਂ ਸਾਰਿਆਂ ਨੇ ਜਿੰਨੇ ਵੀ ਹੋਇਆ, ਮੈਂ ਆਪਣੇ ਮੰਮਾ ਨਾਲ ਜ਼ਿਆਦਾ ਗੱਲ ਤਾਂ ਨਹੀਂ ਕੀਤੀ, ਕਿਉਂਕਿ ਚਲੋ ਹੁੰਦਾ ਫਿਰ ਤੁਹਾਨੂੰ ਪਤਾ ਇੱਕ ਜ਼ਿਆਦਾ ਗੱਲ ਹੋ ਵੀ ਨਹੀਂ ਸਕਦੀ ਤੇ ਨਾ ਉਹਨਾਂ ਨੂੰ ਸਮਝਾਇਆ ਜਾਵੇ, ਕਿਉਂਕਿ ਉਹਦਾ ਵੀਡੀਓ ਦੇਖਦੇ ਆ ਤੇ ਉਹ ਵੀਡੀਓ ਦੇਖ ਕੇ ਫਿਰ ਉਹਨਾਂ ਦਾ ਕੀ ਹੁੰਦਾ, ਤਾਂ ਫਿਰ ਉਹ ਆਪਾਂ ਨੂੰ ਕਹਿੰਦੇ ਕਿ ਤੁਸੀਂ ਪੁੱਤ ਐਵੇਂ ਕਿਉਂ ਕਰ ਰਹੇ ਹੋ। ਪਰ ਉਹਨਾਂ ਨੂੰ ਪਤਾ, ਸਾਨੂੰ ਉਹ ਲੜਨ ਲਈ ਪ੍ਰੇਰਨਾ ਦੇ ਕੇ ਤੋਰਦੇ ਆ, ਐਵੇਂ ਨਹੀਂ ਆ ਕਿ ਸਾਨੂੰ ਉਹ ਮਤਲਬ ਢਿੱਲੇ ਕਰ ਦੇਣਗੇ ਕਿ ਤੁਸੀਂ ਨਹੀਂ ਪੁੱਤ ਘਰਾਂ ਨੂੰ, ਪਰ ਉਹ ਸਾਨੂੰ ਹੋਰ ਹੌਸਲਾ ਦਿੰਦੇ ਆ। ਬਾਕੀ ਤੁਹਾਨੂੰ
ਤੁਸੀਂ ਮਾਂ ਦੀ ਗੱਲ ਕਰ ਰਹੇ ਹੋ, ਇਹ ਆਪਣੀ ਤਸ਼ੱਦਦ ਦੀ ਗੱਲ ਕਰ ਰਹੇ ਹੋ, ਤੁਹਾਡੀਆਂ ਖੁਦ ਅੱਖਾਂ ਦੇ ਵਿੱਚ ਹੰਝੂ ਆਏ, ਤੁਸੀਂ ਭਾਵੁਕ ਹੋਏ, ਹੌਸਲੇ ਤੇ ਨਹੀਂ ਡੋਲਦੇ ਫਿਰ ਇਸ ਚੀਜ਼ ਦੇ ਨਾਲ?
ਤੇ ਨਾ ਨਾ ਜੀ, ਹੌਸਲੇ ਤਾਂ ਆਪਾਂ ਚੜ੍ਹਦੀਆਂ ਕਲਾਵਾਂ 'ਚ ਆ, ਉਹ ਤਾਂ ਨਹੀਂ ਡੋਲਦੇ, ਪਰ ਕਿਉਂਕਿ ਉਹ ਹੈ ਇਮੋਸ਼ਨਲ, ਚਲੋ ਆਪਾਂ ਗੱਲ ਹੋ ਜਾਂਦੇ, ਹਰੇਕ ਬੰਦਾ ਜਦੋਂ ਗੱਲ ਆਪਣੇ ਪਰਿਵਾਰ ਤੇ ਆਉਂਦੀ ਜਾਂ ਜਿਵੇਂ ਵੀ, ਤਾਂ ਇਸ ਕਰਕੇ ਨਹੀਂ, ਆਪਣੇ ਨਾਲ ਸਾਰਾ ਪੰਜਾਬ ਦੇ ਜਿੰਨੇ ਵੀ ਜਥੇਬੰਦੀਆਂ ਨੇ ਤਾਂ ਇਹ ਚੀਜ਼ ਹੋਇਆ, ਹਰ ਇੱਕ ਜੋ ਉੱਪਰ ਐਕਟਿਵ ਆ ਇਸ ਗੱਲ ਨੂੰ ਲੈ ਕੇ, ਪਰਸਨਲੀ ਫੋਨ ਵੀ ਆਉਂਦੇ ਆ, ਤੇ ਇਸ ਕਰਕੇ ਹੋਰ ਕੋਈ ਨਹੀਂ, ਐਵੇਂ ਡੋਲਣ ਵਾਲੀ ਕੋਈ ਗੱਲ ਨਹੀਂ, ਚੜ੍ਹਦੀਆਂ ਕਲਾਂ 'ਚ ਆਪਾਂ ਆਵਾਂਗੇ, ਜਿਹੜੀਆਂ ਮੰਗਾਂ ਨੇ ਉਹ ਮਨਾਵਾਂਗੇ, ਐਵੇਂ ਡੋਲਣ ਵਾਲੇ ਤਾਂ ਆਪਾਂ ਹੈ ਨਹੀਂ।
ਜੀ। ਹਾਂ
ਲਗਾਤਾਰ ਕਾਫੀ ਸਮਾਂ ਹੋ ਗਿਆ ਕਰਦਿਆਂ ਨੂੰ, ਪਹਿਲਾਂ ਵੀ 6635 ਭਰਤੀ ਸੀ ਉਹ ਕਢਵਾਈ। ਇਹ ਇੱਕ ਭਰਤੀ ਜਿਹੜੀ ਇਹ ਨਾ, ਇਸ ਇੱਕ ਗੱਲ ਹੋਰ ਆ, ਇਹ ਭਰਤੀ ਕਾਂਗਰਸ ਸਰਕਾਰ ਵੇਲੇ ਦੀ ਆਈ ਹੋਈ ਆ।
ਹਾਂ
ਇਹ ਹਰ ਇੱਕ ਗੱਲ ਦੇ ਵਿੱਚ ਹਰ ਇੱਕ ਪਲੇਟਫਾਰਮ ਤੇ ਮੀਡੀਆ ਦੇ ਇਹ ਗੱਲ ਰੱਖਦੇ ਆ ਕਿ ਅਸੀਂ ਭਰਤੀਆਂ ਕੱਢਤੀਆਂ, ਇੰਨੇ ਬੰਦੇ ਜੁਆਇਨ ਕਰਾਤੇ। ਅਸੀਂ ਵੈਸੇ ਬਹੁਤ ਬੰਦਿਆਂ ਨੇ ਇਹ ਚੈਲੰਜ ਕੀਤਾ, ਅਸੀਂ ਖੁਦ ਵੀ ਚੈਲੰਜ ਕਰਦੇ ਹਾਂ ਕਿ ਸਾਡੇ ਨਾਲ ਲਾਈਵ ਆ ਕੇ ਡਿਬੇਟ ਕਰ ਲੈਣ ਜੇ ਕਿ ਇਹ ਭਰਤੀਆਂ ਕਾਂਗਰਸ ਸਰਕਾਰ ਵੇਲੇ ਦੀ ਹੈ।
ਹਾਂ ਹੂੰ
ਪਹਿਲਾਂ 6635 ਭਰਤੀ ਆਈ, 4161 ਭਰਤੀ ਆਈ ਬੀਐਡ ਦੀ, ਉਸ ਸਾਡੀ 2364 ਭਰਤੀ, 5994, ਇਹ ਸਾਰੀਆਂ ਕਾਂਗਰਸ ਵੇਲੇ ਦੀਆਂ। ਹਾਂ, ਇਹ ਨਹੀਂ ਆ ਕਿ ਵੀ ਅਸੀਂ ਸੰਘਰਸ਼ ਕਰਕੇ ਭਰਤੀਆਂ ਲੈਤੀਆਂ ਨੇ, ਇਹਨਾਂ ਨੇ ਅਜੇ ਤੱਕ ਕੋਈ ਭਰਤੀ ਪੁਲਿਸ ਦੀਆਂ ਕੱਢੀਆਂ ਹੋਣੀਆਂ।
ਠੀਕ ਹੈ।
ਇਹ ਪ੍ਰਚਾਰ ਇਸ ਤਰੀਕੇ ਦੇ ਨਾਲ ਸਾਡੀਆਂ ਭਰਤੀਆਂ ਕੱਢੀਆਂ ਨੇ, ਇਹ ਕਾਂਗਰਸ ਦੀਆਂ ਕੱਢੀਆਂ ਹੋਈਆਂ ਭਰਤੀਆਂ।
ਠੀਕ ਹੈ, ਠੀਕ ਹੈ ਬਲਵਿੰਦਰ ਜੀ, ਤੁਸੀਂ ਸਮਾਂ ਦਿੱਤਾ, ਤੁਹਾਡਾ ਸਮਾਂ ਕੀਮਤੀ ਹੈ, ਸੰਘਰਸ਼ਾਂ ਦੇ ਰਾਹ ਤੇ ਪਏ ਹੋ ਤੇ ਹਮੇਸ਼ਾ ਦੁਆਵਾਂ ਤੁਹਾਡੇ ਨਾਲ ਨੇ। ਤੁਸੀਂ ਆਪਣੀਆਂ ਬੜੇ ਸ਼ਾਂਤਮਈ ਤਰੀਕੇ ਦੇ ਨਾਲ ਆਪਣੀਆਂ ਹੱਕਾਂ ਮੰਗਾਂ ਦੇ ਲਈ ਆਵਾਜ਼ ਬੁਲੰਦ ਕਰਦੇ ਰਹੋ ਔਰ ਇੱਕ ਦਿਨ ਜ਼ਰੂਰ ਕਾਮਯਾਬ ਹੋਵੋਗੇ। ਗੱਲਬਾਤ ਕਰਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ, ਆਪਣਾ ਚੈਨਲ ਦਾ ਵੀ ਬਹੁਤ ਬਹੁਤ ਧੰਨਵਾਦ ਜੀ। ਧੰਨਵਾਦ।